ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਜਿਹੜਾ ਸੂਇਆ ਸਵਾਇਆ ਹੈ ਉਹਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਉਹਨੂੰ ਟਿੱਪ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਜਰੂਰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ। ਪਹੁੰਚੇ ਹਾਂ ਪਿੰਡ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਈ ਭੋਲੇ ਦੇ ਫਾਰਮ ਤੇ ਪਹੁੰਚੇ ਆ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਸਾਰੇ ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਵਾਗਤ ਹੈ ਤੁਹਾਡਾ sandhu badarpuria dairy farming 'ਚ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਮਹਾਰਾਜ, ਤੁਸੀਂ ਸੁਣਾਓ?
ਕਿਰਪਾ ਰੱਬ ਦੀ।
ਕਿਰਪਾ ਚਾਹੀਦੀ ਹੈ।
ਸਿਹਤਾਂ ਕਾਇਮ ਜੀ?
ਐ ਪੂਰੀਆਂ ਦੇ।
ਚਲੋ ਸ਼ੁਕਰ ਆ। ਤੇ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਭੈਣੀ ਗੁਰਮੁਖ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ। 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 Mobile number?
ਦੇ ਨੇੜੇ ਦਿਆਲਪੁਰ ਦੇ ਨਾਲ ਹੀ ਆ।
ਬਿਲਕੁਲ ਲਾਗੇ ਆ ਗਿਆ ਹਨਾ।
ਕਿਲੋਮੀਟਰ ਸਾਰਾ 2 ਕਿਲੋਮੀਟਰ ਦਾ ਫਾਸਲਾ ਹੋਊਗਾ।
ਬੈਂਕਾ, ਦਿਆਲਪੁਰ, ਘੁਰਕਵਿੰਡ ਤੇ ਸੂਰਵਿੰਡ, ਇਹਨਾਂ ਦੇ ਵਿੱਚ ਘਰ ਆ ਗਿਆ ਬਿਲਕੁਲ ਹਨਾ।
ਹਾਂਜੀ, ਵਿਚਕਾਰ ਆ ਗਿਆ। ਹਾਂਜੀ।
ਠੀਕ ਹੈ। ਮੋਬਾਈਲ ਨੰਬਰ ਕੀ ਹੈ ਜੀ?
9041733864।
ਠੀਕ ਹੈ। ਨਾਮ?
ਨਾਮ ਹਰਦੀਪ ਸਿੰਘ, ਭੋਲੂ ਭੋਲੂ ਦੇ ਨਾਂ ਤੇ ਮਸ਼ਹੂਰ ਆ।
ਹਰਦੀਪ ਸਿੰਘ। ਭੋਲੂ ਕਹਿ ਦਿੰਦੇ, ਭੋਲਾ ਵੀ ਕਹਿੰਦੇ ਸ਼ਾਰਟਕਟ ਹਨਾ।
ਹਾਂਜੀ ਹਾਂਜੀ
ਬਿਲਕੁਲ। ਤੇ ਪਹਿਲੀ ਵੀਡੀਓ ਜੀ ਕੋਕੇ ਜੜ ਤੇ ਆ।
ਹਾਂਜੀ ਦੀ।
ਵਾਹ ਵਾਹ ਵਾਹ, ਕੀ ਬਾਤ ਹੈ। ਇਹ ਵੈੜ ਤਾਜੀ ਸੂਈ ਬਿਲਕੁਲ ਹਨਾ,
ਇਹ ਕੱਲ ਦੀ ਸੂਈ, ਰਾਤ ਦੀ ਭਾਜੀ।
ਰਾਤ ਦੀ। ਕਿੰਨੇ ਕ ਬੌਲਾ ਫਿਰ ਸਟਾਰਟਿੰਗ ਹੋਈ?
ਬੋਲਾ ਉਹ 8 ਕਿਲੋ। ਇਹ ਅੱਜ ਹੀ ਲਿਆਂਦੀ ਆਪਾਂ ਚੋ ਕੇ, ਅੱਜ ਹੀ ਆਈ ਆਪਣੇ ਕੋਲ।
ਤੇ ਮੂੰਹ ਤੋਂ ਕੀ ਆ? ਅੱਛਾ, ਮੂੰਹ ਤੋਂ ਕੀ ਆ?
ਹੈ ਮੂੰਹ ਤੋਂ ਖੀਰੀ।
ਮੂੰਹ ਤੋਂ ਖੀਰੀ ਆ ਜੀ।
ਹਾਂਜੀ
ਵਾਹ ਵਾਹ, ਮੂੰਹ ਤੋਂ ਖੀਰੀ ਆ ਤੇ ਖੁੱਲ ਗਏ। ਲਓ ਜੀ। ਜੀ ਜੀ ਜੀ। ਲਓ ਜੀ ਸੱਜਣੋ, ਵੈੜ ਬਹੁਤ ਸੋਹਣੀ ਆ ਤੇ ਪਹਿਲਾ ਸੂਆ, ਮੂੰਹ ਤੋਂ ਜਿਹੜੀ ਖੀਰੀ ਆ ਤੇ ਬਿਲਕੁਲ ਗਿੱਲਾ ਨਾੜੂ ਆ। ਠੀਕ ਆ ਜੀ। ਪ੍ਰਿੰਟ ਪ੍ਰੁੰਟ ਕਰਮਾਲੀ ਨੂੰ ਬਹੁਤ ਸੋਹਣਾ ਲੱਗਾ ਏ। ਤੇ 8 ਕੁ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ। ਤੇ ਮਗਰ ਕੀ ਵੱਛੀ ਤੇ ਵੱਛਾ ਆ ਗਿਆ ਬਈ?
ਜੀ, ਅੱਛਾ ਬਾਈ।
ਵੱਛਾ ਆ ਗਿਆ ਮਗਰ, ਮੇਲ ਕਾਫ ਆ ਗਿਆ ਹਨਾ।
ਹਾਂਜੀ।
ਵੈੜ ਬੜੀ ਪਿਆਰੀ ਆ। ਗਾਂ ਜਿਹਨੇ ਸੇਲ ਪਰਚੇਜ ਦਾ ਕੰਮ ਕਰਨਾ ਉਹਨੂੰ ਵੀ ਚੰਗੀ ਆ, ਜਿਹਨੇ ਘਰੇ ਰੱਖਣੀ ਆ ਉਹਨੂੰ ਵੀ ਚੰਗੀ ਆ। ਤੇ ਦੁੱਧ ਕਿੰਨਾ ਕੁ ਤੁਹਾਡੇ ਆਈਡੀਏ ਨਾਲ ਜਿਹੜਾ ਭਰੀ ਜਾਊਗੀ?
ਦੁੱਧ ਭਾਈ ਜ਼ਿਆਦਾ ਨਹੀਂ, 15-16 ਕਿਲੋ ਦੇ ਰਮਾਨ ਨਾਲ ਭਰੂਗੀ ਨਾ।
ਭਰੂਗੀ ਹਨਾ।
ਹਾਂਜੀ।
ਹਾਂ, 15-16 ਕਿਲੋ ਬੜੇ ਆਰਾਮਦਾਰੀ ਨਾਲ ਹੀ ਭਰੀ ਜਾਊਗੀ, ਕਿਉਂਕਿ ਬਹੁਤ ਸੋਹਣੀ ਵੈੜ ਖੀਰੀ ਆ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨਾ ਕੁ ਕਰ ਦਈਏ?
ਬਾਕੀ ਹੈਗੀ ਵੀ ਠੰਡੀ ਧੀਰੀ, ਭਾਵੇਂ ਇਦਾਂ ਹੀ ਬਹਿ ਜਾਓ ਥੱਲੇ, ਵੰਗਾ ਪਾਉਣ ਦੀ ਲੋੜ ਨਹੀਂ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਵਾਹ ਜੀ ਵਾਹ ਵਾਹ, ਓਕੇ ਆ, ਓਕੇ ਰਿਪੋਰਟ ਹਨਾ। ਨਹੀਂ ਸੋਹਣਾ, ਪਹਿਲੀ ਵੀਡੀਓ ਹੀ ਸੋਨਾ ਖਰੀਦ ਕੇ ਲਿਆਂਦਾ ਤੂੰ।
ਹਾਂਜੀ। ਹਾਂ।
ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਆਪਾਂ ਦੇ ਦਈਏ?
ਮੰਗਣ ਨੂੰ ਸੰਧੂ ਸਾਹਿਬ 60 ਮੰਗਦੇ ਆ।
ਅੱਛਾ।
ਮੈਂ ਨਾ ਛੱਡ ਦਈਏ 55,000 ਦੀ, ਹਾਂ ਨਾ।
ਜੈਸ ਨੂੰ ਹੀ ਕਰ ਦੋ, ਜਿੱਚੋਂ 1 ਰੁਪਈਆ 100 200 ਛੋੜ ਹੀ ਕਰਨੀ ਆ।
53,000 ਦੀ ਸ਼ਾਹ ਜੀ ਹਾਂ ਨਾ ਦੇ ਦਾਂਗੇ ਵੱਛੀ।
53 ਦੀ?
ਹਾਂਜੀ।
52 ਦੀ ਦੇ ਦੇ।
ਜਾਂ 52 ਹੀ ਦੇ ਦਾਂਗੇ।
ਠੀਕ ਆ।
ਉਹ ਵੀ ਪਹਿਲੀ ਵੀਡੀਓ ਆ।
ਹਾਂ, ਨਾ ਹੀ ਬਣਾਉਣਾ ਹੈ।
ਤਾਂ ਆਇਆਂ ਦਾ ਮਾਣ ਆ।
ਮੇਲਾ ਹੀ ਲੁੱਟਣਾ ਹੈ।
ਮੇਲਾ ਹੀ ਲੁੱਟਣ ਵਾਲਾ ਕੰਮ।
ਵਾਹ, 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 ਵਾਹ। ਤੇ ਦੂਜੇ ਨੰਬਰ ਤੇ ਆ ਗਈ ਜਰਸੀ, ਹਨਾ?
ਹਾਂਜੀ।
ਕਿਆ ਬਾਤ ਹੈ, ਇਹਨੂੰ ਵੀ ਥਣ ਥੁਣ ਬੜਾ ਲੱਗਾ ਤੇ ਢਿੱਲ ਢੁੱਲ ਬੜੀ ਪਈ ਹੈ ਜਿਹਦੇ, ਹਨਾ?
ਅਜੇ ਵੱਛੀ ਹਫਤਾ ਲੈ ਜਾਣਾ ਵਾ।
ਪੂਰੇ ਪਟਾਕੇ ਲਾ ਜੂਗੀ।
ਲੈ।
ਵਾਹ, ਕਿਆ ਬਾਤ ਹੈ, ਸੋਹਣੀ ਸਿਰਾ। ਤੇ ਦਿਨ ਕਿੰਨੇ ਕੁ ਲੈ ਜੂਗੀ? ਹਫਤਾ ਇੱਕ?
ਹਫਤੇ ਦੇ ਨੇੜੇ ਗੇੜ ਲੈ ਜਾਊਗੀ।
ਠੀਕ ਹੈ, ਓਕੇ। ਪੰਜਾਬ ਵਾਲੀ ਜਰਸੀ ਆ ਗਈ ਨਾ?
ਹਾਂਜੀ।
ਕਿਆ ਬਾਤ, ਨਿੱਕੀ ਜਿਹੀ ਸ਼ਕਲ ਬੂਥੀ ਆ, ਬਿਲਕੁਲ ਗੋਲ ਕੰਨ ਆ, ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਇਹਨੂੰ ਵੀ। ਸੂਏ ਦਾ ਅੰਦਾਜ਼ਾ ਕਿੰਨਵਾਂ ਸੂਆ, ਦੂਸਰਾ ਲਾਈਏ?
ਸੂਆ ਦੂਜਾ।
ਦੂਜਾ ਹੀ ਲਾਈਏ, ਹੈ ਨਾ, ਪਹਿਲਾ ਨਹੀਂ।
ਦੰਦੋਂ ਛਿੱਗੀ ਹੋਊਗੀ ਇਹ ਮੂੰਹ।
ਕਿਆ ਬਾਤ ਹੈ, ਤੋਰਾ ਤਾਰਾ ਵੀ ਚੰਗਾ ਹੈ, ਪ੍ਰਿੰਟ ਵੀ ਚੰਗਾ ਲੱਗਾ ਇਹਨੂੰ।
ਸਾਰੀ ਵੱਛੀ ਚੰਗੀ ਸੰਧੂ।
ਸੋਹਣਾ, ਸੋਹਣਾ ਜੀ, ਸੋਹਣਾ ਤੁਹਾਡਾ।
ਚੰਗੀ ਆ।
ਚਲੋ ਲਾਇਓ।
ਫਿਰ ਹੈਗੀ ਬਹੁਤ ਠੰਡੀ ਧੀਰੀ ਆ, ਭਾਵੇਂ ਇਦਾਂ ਥੱਲੇ ਬਹਿ ਜਾ।
ਥਣ ਬਹੁਤ ਸੋਹਣਾ ਲੱਗਾ। 14-15 ਭਰੀ ਜਾਊ।
ਸ਼ਾਹ ਜੀ, ਪੂਰਾ ਖੁੱਲਾ ਡੁੱਲਾ। ਹਾਂ। ਰਮਾਨਾ।
ਠੀਕ ਆ।
ਜਿਨ੍ਹਾਂ ਤੋਂ ਵੱਛੀ ਲਈ ਉਹਦੇ 15-16 ਕਿਲੋ ਪਹਿਲਣ ਵੱਛੀ ਦੇ ਦੁੱਧ ਚੋਂਦੇ ਰਹੇ ਅਸੀਂ।
ਹਾਂ, ਨਹੀਂ, ਨਹੀਂ, ਭਰਿਆ ਹੋਊਗਾ। ਵੱਛੀ ਸੋਹਣੀ ਆ, ਥਣ ਥੁਣ ਵੀ ਚੰਗਾ ਲੱਗਾ, ਬੈਕਗਰਾਉਂਡ ਵੀ ਚੰਗੀ ਤਿਆਰ ਕੀਤੀ ਵੱਛੀ ਨੇ। ਠੀਕ ਆ, ਚਲੋ ਲੈ ਚਲੋ। ਲਓ ਜੀ, ਸੋਹਣੀਆਂ ਸਿਰਾ ਚੀਜ਼ਾਂ ਦੋਵੇਂ ਹੀ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨਾ ਕਿੰਨਾ ਕਰ ਦਈਏ? ਹੋਰ ਕਰ ਦੋ ਇਹਨੂੰ। ਵਾਹ ਵਾਹ। ਤੇ ਕਿੰਨੇ ਕੁ ਦੀ ਆਪਾਂ ਦੇ ਲੈ ਕਰ ਦਈਏ?
ਮੰਗਣ ਨੂੰ ਸੰਧੂ ਸਾਹਿਬ 60 ਮੰਗਦੇ ਆ।
ਜੀ।
55,000 ਦੀ ਹਾਂ ਨਾ ਵੱਛੀ ਦੇ ਦਾਂਗੇ।
ਭਾਵੇਂ ਤਾਂ ਲੈ ਜੇ ਜਰਸੀ, ਭਾਵੇਂ HF, ਦੋਵੇਂ ਇੱਕੇ ਥਾਂ ਕਰ ਦਈਏ। 52-52 ਹਜ਼ਾਰ ਦੇ ਜੈਸ ਨੋ ਹੀ ਕਰ ਦਈਏ। ਪਹਿਲੀ ਵੀਡੀਓ।
ਸੰਧੂ ਸਾਹਿਬ।
ਫੜ ਲਓ, ਫੜ ਲਓ ਜੇ। ਆਖੇ ਕਿ ਜਾਣਾ ਤੇ ਗੁਰਮੁਖ ਸਿੰਘ ਭੈਣੀ ਭੋਲੂ ਕੋਲ ਹੀ ਜਾਣਾ।
ਬਾ ਫਿਰ ਹਾਂ ਨਾ ਹੀ ਹੋਣੀ ਜੀ।
ਓਕੇ ਰਿਪੋਰਟਾਂ ਆਈਆਂ ਦੇ। ਠੀਕ ਆ, ਮਾਰ ਦੋ ਥਾਪੀ ਫਿਰ, ਹੋ ਗਈ ਤੇ। 52,000 ਸੱਜਣੋ, ਭਾਵੇਂ ਕੋਈ ਵੱਡੀ ਖੀਰੀ ਲੈ ਜੇ HF ਦੇ ਕ੍ਰਾਸ।
ਇਹ ਵੀ ਅੱਜ ਅਸੀਂ ਪਹਿਲੀ ਵੀਡੀਓ ਪਾਈ ਕਰਕੇ ਤਾਂ
ਬਹੁਤਾ ਮਾਣ ਕੀਤਾ ਹੈ ਨਾ। ਨਹੀਂ, ਸਹੀ ਜਾਇਜ਼ ਰੇਟ ਆ। ਤੇ ਆ ਆ ਗਈ ਤੋਕੜ ਗੱਬਣ ਅੱਗੇ।
ਹਾਂਜੀ।
ਦੂਜਾ ਸੂਆ ਗਾਂ ਗੱਬਣ ਹੈ?
ਦੂਜਾ ਸੂਆ।
ਹਾਂ, ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਭਰਿਆ?
ਇਹ ਛਿੱਗੀ ਹੋਊ ਮੂੰਹੋਂ ਹੁਣ।
ਅੱਛਾ, ਪਹਿਲੇ ਸੂਏ ਕਿੰਨਾ ਦੁੱਧ ਭਰਿਆ ਹੋਊ?
ਸ਼ਾਹ ਜੀ, ਪਹਿਲੇ ਸੂਏ ਵੱਛੀ 20 ਕਿਲੋ ਦੇ ਲਾਗੇ ਬੰਨੇ ਨੇੜੇ ਵੱਛੀ ਦੁੱਧ ਦਿੰਦੀ ਰਹੀ ਗਾਂ।
ਠੀਕ ਆ।
ਹਾਂਜੀ।
ਤੇ ਹੁਣ ਮੌਕੇ ਦਾ ਕਿੰਨਾ ਦੁੱਧ ਹੋਊ?
ਹੁਣ 6 ਕਿਲੋ ਦੁੱਧ ਹੋਊ ਪੱਕਾ।
ਦੋ ਟਾਈਮਾਂ ਦਾ?
ਦੋਵਾਂ ਟਾਈਮਾਂ ਦਾ।
ਵਾਹ ਵਾਹ, ਕੱਦ ਕਿੱਡਾ ਵੱਡਾ ਹਨਾ?
ਪੂਰਾ ਕੱਦ ਦੇ।
ਠੀਕ ਆ, ਲਾਇਓ।
ਗਾਂ ਛੋਟੀ ਥੋੜਾ ਕਿਤੇ।
ਨਹੀਂ ਨਹੀਂ, ਤੁਹਾਡੇ ਮੋਢੇ ਤੇ ਆਉਂਦੀ ਆ।
ਹਾਂ।
ਬਹੁਤ ਸੋਹਣੀ ਆ, ਤੁਹਾਡੇ ਮੋਢੇ ਤੇ ਆਉਂਦੀ ਆ।
ਤੇ ਹੁਣ 5-6 ਕਿਲੋ ਦੁੱਧ ਹਾਜ਼ਰ ਆ ਮੌਕੇ ਦਾ, ਤੇ 6 ਮਹੀਨਿਆਂ ਦੀ ਤੇ 6.5 ਦੀ?
ਸਾਢੇ 6 ਮਹੀਨੇ ਦੀ ਗੱਭਣ ਹੋਊਗੀ।
ਠੀਕ ਆ, 6.5 ਮਹੀਨਿਆਂ ਦੀ ਚੈੱਕ ਪਾਸ ਆ ਤੇ ਇੰਨਾ ਕੁ ਦੁੱਧ ਆ। ਤੇ ਹੁਣ ਦੇ ਕਿੰਨੇ ਦਈਏ?
ਅੱਜ ਪਹਿਲੀ ਵਾਰੀ ਤੁਸੀਂ ਆਏ ਤੇ ਨਾਲ ਹੀ ਵੇਲਾ ਠੰਡਾ ਹੋ ਗਿਆ, ਰੱਬ ਨੇ ਕਰਤਾ ਹੀ।
ਵਾਹ ਵਾਹ ਵਾਹ, ਮੌਸਮ ਵਾਕਈ ਛਾ ਗਏ ਬੱਦਲ।
ਤੇ ਮਾਰ ਕੇ ਥਾਪੀ ਭਾਵੇਂ ਇੱਦਾਂ ਹੀ ਥੱਲੇ ਬਹਿ ਜਾਓ, ਇਹ ਨਹੀਂ ਆ ਭਾਵੇਂ ਵੰਗਾ ਪਾਉਣ ਦੀ ਵੀ ਲੋੜ ਨਹੀਂ ਆ, ਭਾਵੇਂ ਇਤਰੇ ਸਾਈਡ ਤੇ ਬਣ ਕੇ ਹੈਂ,
ਹਾਂ, ਕਿਆ ਬਾਤ ਹੈ। ਠੀਕ ਹੈ, ਕਿੰਨੇ ਦੀ ਤੇ ਹਾਂ ਤੇ ਨਾ ਕਰ ਦਈਏ? ਹਾਂ ਤੇ ਨਾ ਕਿੰਨੇ ਦੀ ਕਰ ਦਈਏ?
ਮੈਂ ਤਾਂ ਨਾ 35 ਦੀ ਦੇ ਦਈਏ ਸ਼ਾਹ।
ਹਾਂ ਤੇ ਨਾ ਹੀ, ਇੱਕੋ ਹੀ ਅਖੀਰਲਾ ਪੀਸ ਜੀ।
ਇੱਕੋ ਹੀ ਹਾਂ ਨਾ ਹੀ ਹੋਣੀ ਆ, 30,000 ਤੋਂ ਵੱਛੀ 100 ਵੀ ਨਹੀਂ ਘੱਟ ਦੇਣੀ ਆਪਾਂ, ਉਹ ਵੀ ਐਂਡੀ ਆ।
ਹਾਂ, ਓਕੇ, ਠੀਕ ਆ ਸੱਜਣੋ, 30,000 ਦੇ ਵਿੱਚ ਜਿਹੜੇ ਅੱਧ ਮੁੱਲ ਦੇ ਵਿੱਚ ਦਿੱਤੀ ਜਾਊਗੀ, ਕਿਉਂਕਿ ਅੱਧ ਮੁੱਲ ਦਾ ਸਮਾਂ ਅੱਧਾ ਹੋ ਗਿਆ ਹੈ ਤੇ ਵੱਛੀ ਬਣਨ ਵਾਲੀ ਆ, ਗਾਂ ਸਾਂਭ ਕੇ ਵੱਛੀ ਵੇਚਣੀ ਆ।
ਭਾਵੇਂ ਆਪਣੇ ਘਰੇ ਕੋਈ ਦੋ ਟਾਈਮ ਚੋ ਕੇ ਲੈ ਜੇ, ਭਾਵੇਂ ਤਿੰਨ ਟਾਈਮ ਲੈ ਜੇ, ਦੁੱਧ 6 ਕਿਲੋ ਹੋਊਗਾ ਤੇ ਲੈ ਜੇ, ਛੇ ਤੋਂ ਬਾਹਰ ਹੀ ਹੋਊਗਾ ਕੋਈ ਮਾਸਾ।
ਹਾਂ, ਠੀਕ ਹੈ ਜੀ। ਤੇ ਵਹਿੜਾਂ ਚੰਗੀਆਂ ਤਿੰਨੇ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।